ਕੁਝ ਕੁ ਹਫ਼ਤੇ ਪਹਿਲਾਂ ਅਸੀਂ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਤਿੰਨ ਮੁੰਡੇ, ਜਿਹਦੇ ਵਿੱਚ ਇੱਕ ਧੂਰੀ ਤੋਂ ਹੁਸਨਪ੍ਰੀਤ ਸਿੰਘ ਆ, ਲੰਗੜੋਆ ਤੋਂ ਯਾਨੀ ਕਿ ਨਵਾਂ ਸ਼ਹਿਰ ਤੋਂ ਜਸਪਾਲ ਸਿੰਘ ਆ ਤੇ ਬੂਰੇ ਜੱਟਾਂ ਯਾਨੀ ਕਿ ਹੁਸ਼ਿਆਰਪੁਰ ਤੋਂ ਅੰਮ੍ਰਿਤਪਾਲ ਸਿੰਘ ਆ, ਇਹ ਤਿੰਨੇ ਜਾਣੇ ਏਜੰਟ ਦੇ ਅੜਿੱਕੇ ਆਏ ਜਾਂ ਏਜੰਟਾਂ ਦੇ ਅੜਿੱਕੇ ਆਏ। ਇਹਨਾਂ ਤਿੰਨਾਂ ਜਣਿਆਂ ਨੂੰ AUSTRALIA ਦੇ ਵੱਲ ਲਿਜਾਣਾ ਸੀ। AUSTRALIA ਦੇ ਲਈ ਅਠਾਰਾਂ ਅਠਾਰਾਂ ਲੱਖ ਰੁਪਈਆ ਤਿੰਨਾਂ ਨੇ ਦਿੱਤਾ ਤੇ ਪਰ ਇਹਨਾਂ ਨੂੰ AUSTRALIA ਦੀ ਸਿੱਧੀ ਫਲਾਈਟ ਦੀ ਥਾਂ ਦੇ ਉੱਤੇ ਈਰਾਨ ਦੇ ਵੱਲ ਲੈ ਗਏ। ਈਰਾਨ ਦੇ ਵਿੱਚ ਜਦੋਂ ਲੈ ਕੇ ਗਏ, ਇੱਕ ਮਈ ਦੀ ਗੱਲ ਆ, ਯਾਨੀ ਕਿ ਕੁਝ ਕੁ ਦਿਨਾਂ ਪਹਿਲਾਂ ਦੀ ਗੱਲ ਆ, ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਆ। ਇੱਕ ਮਈ ਨੂੰ ਜਦੋਂ ਇਹ ਈਰਾਨ ਦੇ ਵੱਲ ਗਏ, ਟਿਕਟ ਦਿੱਤੀ ਤਾਂ ਇਹਨਾਂ ਨੂੰ ਕਹਿੰਦੇ ਜੀ ਕਿ ਇੱਥੇ ਬਸ ਦੋ ਢਾਈ ਘੰਟੇ ਦੀ ਸਟੇ ਹੋਊਗੀ। ਪਰ ਜਦੋਂ ਉੱਥੇ ਪਹੁੰਚ ਕੇ ਕਹਿੰਦੇ ਜੀ ਦੋ ਤਿੰਨ ਚਾਰ ਦਿਨ ਦੀ ਸਟੇ ਹੋਊਗੀ, ਬਸ ਤੁਹਾਨੂੰ ਤਿੰਨ ਮਈ ਨੂੰ ਅਸੀਂ ਸਿੱਧੀ AUSTRALIA ਦੀ ਡਾਇਰੈਕਟ ਫਲਾਈਟ ਦੇ ਵਿੱਚ ਚਾੜ੍ਹ ਦੇਣਾ, ਤੁਸੀਂ ਆਪਦਾ ਭਾਈ ਉੱਥੇ ਰਹੋ ਤੇ ਕੰਮਕਾਜ ਕਰੋ ਤੇ ਜ਼ਿੰਦਗੀ ਬਤੀਤ ਕਰੋ। ਇਹ ਜੀ ਏਅਰਪੋਰਟ ਦੇ ਵਿੱਚੋਂ ਬਾਹਰ ਆ ਗਏ ਤੇ ਫਿਰ ਇਹਨਾਂ ਨੂੰ ਇੱਕ ਥਾਂ ਦੇ ਉੱਤੇ ਇੱਕ ਘਰ ਦੇ ਵਿੱਚ ਲੈ ਗਏ। ਇਹਨਾਂ ਮੁੰਡਿਆਂ ਦੇ ਕਹਿਣ ਦੇ ਮੁਤਾਬਕ ਸਾਡੇ ਨਾਲ ਬਹੁਤ ਵੱਡੀ ਜ਼ਿਆਦਤੀ ਕੀਤੀ ਗਈ, ਸਾਨੂੰ ਉਸ ਘਰ ਦੇ ਵਿੱਚ ਕੁੱਟਦੇ ਸੀ, ਸਾਡੀਆਂ ਵੀਡੀਓ ਬਣਾ ਬਣਾ ਕੇ ਸਾਡੇ ਟੱਬਰ ਦੇ ਜੀਆਂ ਨੂੰ ਭੇਜਦੇ ਰਹੇ। ਤੇ ਬਾਅਦ ਦੇ ਵਿੱਚ ਜਦੋਂ ਅਤਿਆਚਾਰ ਦੀਆਂ ਖਬਰਾਂ ਨੇ ਸਿਖਰ ਛੋਹ ਲਿਆ, ਪਹਿਲਾਂ ਦੋ ਕਰੋੜ ਮੰਗਦੇ ਸੀ, ਕਦੇ ਇੱਕ ਕਰੋੜ ਰੁਪਈਆ, ਕਦੇ ਪੈਂਹਠ ਲੱਖ ਰੁਪਈਆ, ਕਦੇ ਪਚਵੰਜਾ ਲੱਖ ਰੁਪਈਆ। ਤੇ ਫਿਰ ਪਰਿਵਾਰ ਦੇ ਜੀਆਂ ਨੇ, ਇੱਥੋਂ ਵਾਲਿਆਂ ਨੇ ਸੰਪਰਕ ਕੀਤਾ ਸੂਬੇ ਦੀ ਸਰਕਾਰ ਦੇ ਨਾਲ, ਸੂਬੇ ਦੀ ਸਰਕਾਰ ਨੇ ਕੇਂਦਰ ਨਾਲ ਸੰਪਰਕ ਕੀਤਾ, ਕੇਂਦਰ ਦੀ ਸਰਕਾਰ ਨੇ ਤਹਿਰਾਨ ਦੇ ਵਿੱਚ ਭਾਰਤੀ ਐਮਬੈਸੀ ਨਾਲ ਸੰਪਰਕ ਕੀਤਾ ਤੇ ਇਹ ਤਿੰਨ ਮੁੰਡੇ ਬੜੀ ਮੁਸ਼ੱਕਤ ਤੋਂ ਬਾਅਦ ਉੱਥੋਂ ਦੀ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਦੇ ਚੁੰਗਲ ਦੇ ਵਿੱਚੋਂ ਛੁਡਵਾਏ ਗਏ। ਇਹ ਮੁੰਡੇ ਤਿੰਨੇ ਜਾਣੇ ਯਾਨੀ ਕਿ ਹੁਸਨਪ੍ਰੀਤ ਸਿੰਘ, ਬੂਰੇ ਜੱਟਾਂ ਵਾਲਾ ਅੰਮ੍ਰਿਤਪਾਲ ਸਿੰਘ ਤੇ ਨਵਾਂ ਸ਼ਹਿਰ ਦਾ ਜਸਪਾਲ ਸਿੰਘ, ਇਹ ਕੁਝ ਕੁ ਦਿਨ ਪਹਿਲਾਂ ਹੀ ਵਾਪਸ ਆ ਜਾਣੇ ਸੀ ਭਾਰਤ ਦੇ ਵਿੱਚ, ਆਪਣੇ ਵਤਨ ਦੇ ਵਿੱਚ, ਪਰ ਕਿਉਂਕਿ ਈਰਾਨ ਤੇ ਇਜ਼ਰਾਈਲ ਦੇ ਵਿੱਚ ਯੁੱਧ ਵਾਲੀ ਗੱਲ ਬਣ ਗਈ, ਇਹਦੇ ਕਰਕੇ ਇਹਨਾਂ ਦੇ ਕਾਗਜ਼ ਪੱਤਰ ਵੀ ਘੱਟ ਸੀਗੇ। ਪਰ ਹੁਣ ਇਹ ਸੁੱਖੀ ਸਾਂਦੀ ਆਪਦੇ ਟੱਬਰ ਦੇ ਵਿੱਚ ਵਾਪਸ ਆ ਗਏ ਆ। ਇਹ ਆਪਦੇ ਘਰ ਦੇ ਵਿੱਚ, ਆਪਣੇ ਮਾਪਿਆਂ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੀਆਂ ਕਹਿ ਲਈਏ ਵੀ ਖੇਤਾਂ ਦੇ ਵਿੱਚ ਵਾਪਸ ਆ ਗਏ ਆ। ਤੇ ਹੁਣ ਇਹਨਾਂ ਦੀ ਦਰਦ ਕਹਾਣੀ ਗੌਰ ਨਾਲ ਸੁਣਿਓ। ਇਹ ਮੈਂ ਦਰਦ ਕਹਾਣੀ ਸੁਣਾ ਕੇ ਬਾਅਦ ਦੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ। ਕੀ ਕਿਹਾ ਹੁਸਨਪ੍ਰੀਤ ਨੇ? ਹੁਸਨਪ੍ਰੀਤ ਨੇ ਗੱਲ ਕਹੀ ਕਿ ਅਠਾਰਾਂ ਲੱਖ ਰੁਪਇਆ ਦਿੱਤਾ ਸੀ ਏਜੰਟ ਨੂੰ, ਮੈਂ ਬਾਹਰ ਜਾਣਾ ਚਾਹੁੰਦਾ ਸੀ। ਏਜੰਟ ਨੇ ਕਿਹਾ ਜੀ ਅਠਾਰਾਂ ਲੱਖ ਰੁਪਇਆ ਦੇ ਦੇ, AUSTRALIA ਦਾ ਵਰਕ ਪਰਮਿਟ ਤੈਨੂੰ ਦਵਾ ਦਿੰਨੇ ਆ। ਇੱਕ ਮਈ ਨੂੰ ਸਾਨੂੰ ਈਰਾਨ ਦੀ ਟਿਕਟ ਮਿਲੀ ਆ ਤੇ ਇਹ ਗੱਲ ਕਹੀ ਆ ਵੀ ਤਿੰਨ ਮਈ ਨੂੰ ਤੁਹਾਨੂੰ ਅਸੀਂ AUSTRALIA ਭੇਜ ਦਿਆਂਗੇ। ਜਦੋਂ ਅਸੀਂ ਉੱਥੇ ਪਹੁੰਚ ਗਏ ਆ, ਯਾਨੀ ਕਿ ਈਰਾਨ ਦੇ ਵਿੱਚ, ਤੇ ਉੱਥੇ ਸਾਡੇ ਹੱਥ ਪੈਰ ਬੰਨ੍ਹ ਲਏ ਗਏ ਉਸ ਘਰ ਦੇ ਵਿੱਚ ਲਿਜਾ ਕੇ, ਸਾਨੂੰ ਬੇਹੱਦ ਕੁੱਟਿਆ ਜਾਂਦਾ ਸੀ। ਉਹਨੇ ਕਿਹਾ ਜੀ ਕਿ ਮੇਰੀ ਪਿੱਠ ਦੇ ਉੱਤੇ ਨਿਸ਼ਾਨ ਦੇਖ ਲਓ, ਮੇਰੇ ਪਿੰਡੇ ਦੇ ਉੱਤੇ ਸੱਤ ਨਿਸ਼ਾਨ ਸੱਟਾਂ ਦੇ ਤੇ ਤਿੰਨ ਮਣਕੇ ਵੀ ਮੇਰੇ ਉਹਨੇ ਕਿਹਾ ਜੀ ਦੱਬ ਗਏ ਆ। ਇਹਨੇ ਇਹ ਵੀ ਗੱਲ ਕਹੀ ਹੈ ਕਿ ਭਾਈ ਸਾਡੇ ਉੱਤੇ ਅਣਮਨੁੱਖੀ ਤਸ਼ੱਦਦ ਹੁੰਦਾ ਸੀ, ਸਾਨੂੰ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਤੇ ਸਾਨੂੰ ਪਿਸ਼ਾਬ ਪੀਣ ਵਾਸਤੇ ਵੀ ਮਜਬੂਰ ਕੀਤਾ ਜਾਂਦਾ ਸੀ, ਸਾਨੂੰ ਰੋਟੀ ਟੁੱਕ ਵੀ ਨਹੀਂ ਸੀ ਮਿਲਦਾ ਤੇ ਸਾਡੇ ਨਾਲ ਅਣਮਨੁੱਖੀ ਤਸ਼ੱਦਦ ਇਹੋ ਜਿਹਾ ਹੋਇਆ ਵੀ ਕੁਝ ਕੁ ਗੱਲਾਂ ਅਸੀਂ ਦੱਸ ਵੀ ਨਹੀਂ ਸਕਦੇ। ਜਿਹੜਾ ਦੂਜਾ ਮੁੰਡਾ ਜਸਪਾਲ ਸਿੰਘ, ਉਹਨੇ ਵੀ ਇਹ ਗੱਲ ਕਹੀ ਹੈ ਵੀ ਭਾਈ ਅਸੀਂ ਵਿਦੇਸ਼ ਦੇ ਵੱਲ ਜਾਣਾ ਚਾਹੁੰਦੇ ਸੀ ਤੇ ਅਠਾਰਾਂ ਲੱਖ ਰੁਪਏ ਅਸੀਂ ਏਜੰਟ ਨੂੰ ਦਿੱਤਾ ਸੀ ਤੇ ਭਾਈ ਜੋ ਕੁਝ ਸਾਡੇ ਨਾਲ ਹੋਇਆ ਉਹ ਕਿਸੇ ਵੈਰੀ ਦੁਸ਼ਮਣ ਨਾਲ ਵੀ ਨਾ ਹੋਵੇ। ਤੇ ਇੱਕ ਮੁੰਡਾ ਹਾਲੇ ਪੱਤਰਕਾਰਾਂ ਦੇ ਨਾਲ ਗੱਲ ਕਰਨ ਦੇ ਸਮਰੱਥ ਨਹੀਂ ਆ।
ਉਹ ਆਪਦੀ ਪੀੜ ਬਿਆਨ ਕਰਨ ਦੇ ਵਾਸਤੇ ਸਮਰੱਥ ਨਹੀਂ, ਉਹ ਗੁੰਮਸੁੰਮ ਹੋਇਆ ਪਿਆ, ਉਹ ਡੌਰ ਭੌਰ ਹੋਇਆ ਪਿਆ। ਉਹ ਕੱਲ੍ਹ ਨੂੰ ਠੀਕ ਹੋ ਜਾਏ, ਮਹੀਨੇ ਨੂੰ ਠੀਕ ਹੋਵੇ, ਉਹ ਜਦੋਂ ਵੀ ਠੀਕ ਹੋਊਗਾ ਸ਼ਾਇਦ ਉਦੋਂ ਆਪਣੀ ਗੱਲ ਕਰੇ। ਪਰ ਇਹਨਾਂ ਤਿੰਨ ਮੁੰਡਿਆਂ ਦੀ ਦਰਦ ਕਹਾਣੀ ਕੀ ਬਿਆਨ ਕਰਦੀ ਆ? ਹੁਸਨਪ੍ਰੀਤ ਸਿੰਘ ਦੀ ਦਰਦ ਕਹਾਣੀ ਕੀ ਬਿਆਨ ਕਰਦੀ ਆ? ਜਸਪਾਲ ਸਿੰਘ ਦੀ ਦਰਦ ਕਹਾਣੀ ਕੀ ਬਿਆਨ ਕਰਦੀ ਆ? ਅੰਮ੍ਰਿਤਪਾਲ ਸਿੰਘ ਦੀ ਦਰਦ ਕਹਾਣੀ ਕੀ ਬਿਆਨ ਕਰਦੀ ਆ ਕਿ ਪੰਜਾਬੀ ਰਿਸਕ ਲੈ ਕੇ ਕਿਤੇ ਵੀ ਜਾਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਿਸ਼ਾਬ ਪੀਣ ਵਾਸਤੇ ਵੀ ਮਜਬੂਰ ਕੀਤਾ ਜਾਂਦਾ। ਪੰਜਾਬੀ ਜ਼ਿੰਦਗੀ ਜ਼ੋਖਮ ਦੇ ਵਿੱਚ ਪਾ ਕੇ ਵੱਖ-ਵੱਖ ਥਾਵਾਂ ਦੇ ਉੱਤੇ ਦੋ ਨੰਬਰ ਦੇ ਵਿੱਚ ਜਾਣਾ ਚਾਹੁੰਦੇ ਆ ਤੇ ਬਾਅਦ ਦੇ ਵਿੱਚ ਇਹਨਾਂ ਦੇ ਹੱਥ ਪੈਰ ਬੰਨ੍ਹ ਕੇ ਇਹਨਾਂ ਦੇ ਨਾਲ ਪਸ਼ੂਆਂ ਵਾਲਾ ਵਤੀਰਾ ਕੀਤਾ ਜਾਂਦਾ। ਇਹਨਾਂ ਤਿੰਨਾਂ ਦੀ ਪੀੜ ਕੀ ਬਿਆਨ ਕਰਦੀ ਆ ਕਿ ਪੰਜਾਬੀ ਇੱਕ ਲਾਲਚ ਵਸ ਜਾਂ ਆਪਣੀਆਂ ਲੋੜਾਂ ਦੀ ਪੂਰਤੀ ਵਾਸਤੇ ਦੋ ਨੰਬਰ ਦੇ ਵਿੱਚ ਕਿਤੇ ਵੀ ਜਾਣਾ ਲੋਚਦੇ ਆ, ਸੋਚਦੇ ਆ, ਪਰ ਜ਼ਰੂਰੀ ਨਹੀਂ ਕਿ ਹਰ ਥਾਂ ਦੇ ਉੱਤੇ ਉਵੇਂ ਹੋ ਜਾਏ ਜਿਵੇਂ ਇਹ ਸੋਚਦੇ ਆ। ਉਸ ਥਾਂ ਦੇ ਉੱਤੇ ਇਹਨਾਂ ਦੇ ਨਾਲ ਜੋ ਵਿਹਾਰ ਹੁੰਦਾ ਉਹ ਕਿਸੇ ਵੈਰੀ ਦੁਸ਼ਮਣ ਦੇ ਨਾਲ ਵੀ ਕਦੇ ਨਾ ਹੋਵੇ। ਤੁਸੀਂ ਸੋਚ ਕੇ ਦੇਖੋ ਵੀ ਜੇਕਰ ਤੁਸੀਂ ਕਿਤੇ ਜਾ ਰਹੇ ਹੋ, ਤੁਹਾਨੂੰ ਰਾਹ ਦੇ ਵਿੱਚ ਬੰਨ੍ਹ ਲਿਆ ਜਾਂਦਾ, ਤੁਹਾਨੂੰ ਇਹ ਗੱਲ ਕਹੀ ਜਾਂਦੀ ਕਿ ਪਿਸ਼ਾਬ ਪੀ, ਤੁਹਾਨੂੰ ਇਹ ਗੱਲ ਕਹੀ ਜਾਂਦੀ ਵੀ ਰੋਟੀ ਨਹੀਂ ਮਿਲਣੀ, ਪਾਣੀ ਨਹੀਂ ਮਿਲਣਾ, ਤੁਹਾਨੂੰ ਇਹ ਗੱਲ ਕਹੀ ਜਾਂਦੀ ਕਿ ਸਾਡੇ ਮੁਤਾਬਕ ਚੱਲ, ਘਰਦਿਆਂ ਤੋਂ ਇੰਨੇ ਪੈਸੇ ਮੰਗਵਾ ਜੇਕਰ ਜ਼ਿੰਦਗੀ ਚਾਹੁੰਦਾ ਤਾਂ। ਤੁਹਾਨੂੰ ਨੰਗੇ ਕਰ ਲਿਆ ਜਾਂਦਾ, ਤੁਹਾਡੇ ਪਿੰਡੇ ਦੇ ਉੱਤੇ ਸੱਟਾਂ ਮਾਰੀਆਂ ਜਾਂਦੀਆਂ, ਤੁਹਾਨੂੰ ਜ਼ਲੀਲ ਕੀਤਾ ਜਾਂਦਾ, ਤੁਹਾਡੀਆਂ ਨੰਗਿਆਂ ਦੀਆਂ, ਤੁਹਾਡੇ ਹੱਥ ਪੈਰ ਬੰਨਿਆਂ ਦੀਆਂ ਵੀਡੀਓ ਤੁਹਾਡੇ ਟੱਬਰ ਦੇ ਜੀਆਂ ਨੂੰ ਭੇਜੀਆਂ ਜਾਂਦੀਆਂ ਤੇ ਇਹ ਗੱਲ ਕਹੀ ਜਾਂਦੀ ਕਿ ਇੰਨੇ ਲੱਖ ਰੁਪਈਆ ਸਾਨੂੰ ਹੋਰ ਦਵਾਓ ਜੇਕਰ ਤੁਸੀਂ ਆਪਣੀ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ। ਤਾਂ ਫਿਰ ਤੁਸੀਂ ਕੀ ਸੋਚੋਗੇ, ਤੁਸੀਂ ਮਰਨਾ ਚਾਹੋਗੇ ਕਿ ਜਿਉਣਾ ਚਾਹੋਗੇ? ਇਹ ਖਬਰ ਨੂੰ ਅਸੀਂ ਜਦੋਂ ਪਹਿਲਾਂ ਸਾਂਝਾ ਕੀਤਾ ਸੀ ਤੇ ਜਦੋਂ ਇਹ ਅੱਜ ਸਾਂਝਾ ਕਰਦੇ ਹਾਂ, ਸਾਡਾ ਮਕਸਦ ਇਹ ਆ ਕਿ ਤੁਸੀਂ ਇੱਦਾਂ ਨਾ ਪਿਸ਼ਾਬ ਪੀਣ ਵਾਸਤੇ ਮਜਬੂਰ ਹੋਵੋ। ਸਾਡਾ ਮਕਸਦ ਇਹ ਆ ਕਿ ਤੁਸੀਂ ਇੱਦਾਂ ਨਾ ਆਵਾਜ਼ਾਰ ਹੋਵੋ। ਸਾਡਾ ਮਕਸਦ ਇਹ ਆ ਕਿ ਚੰਗੀ ਜ਼ਿੰਦਗੀ ਦੀ ਭਾਲ ਦੇ ਵਿੱਚ ਆਪਣੀ ਵਰਤਮਾਨ ਜ਼ਿੰਦਗੀ ਵੀ ਨਰਕ ਵਰਗੀ ਤੁਸੀਂ ਨਾ ਕਰੋ। ਸਾਡਾ ਮਕਸਦ ਇਹ ਆ ਵੀ ਤੁਸੀਂ ਏਜੰਟਾਂ ਦੇ ਪੁਚੜਾਵੇ ਦੇ ਵਿੱਚ ਨਾ ਆਓ। ਸਾਡਾ ਮਕਸਦ ਇਹ ਆ ਕਿ ਤੁਸੀਂ ਦੋ ਨੰਬਰ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਰਬਾਦ ਨਾ ਕਰੋ। ਅਠਾਰਾਂ ਅਠਾਰਾਂ ਲੱਖ ਰੁਪਈਆ ਤਾਂ ਗਿਆ, ਅਠਾਰਾਂ ਤੀਆ ਚੁਰੰਜਾ ਲੱਖ ਰੁਪਈਆ ਯਾਨੀ ਕਿ ਤਿੰਨਾਂ ਜਣਿਆਂ ਦਾ ਗਿਆ। ਏਜੰਟ ਦੇ ਉੱਤੇ ਪਰਚਾ ਦਰਜ ਹੋ ਗਿਆ, ਨਹੀਂ ਹੋ ਗਿਆ, ਉਹ ਬਾਅਦ ਦੀਆਂ ਲੰਮੀਆਂ ਗੱਲਾਂ, ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਮਸਲਾ ਹੱਲ ਹੋਣਾ। ਪਰ ਇਹਨਾਂ ਤਿੰਨਾਂ ਤੋਂ ਕੀ ਪੰਜਾਬ ਦੇ ਉਹ ਲੋਕ ਸਬਕ ਲੈਣਗੇ ਜਿਹੜੇ ਕਿ ਅੱਜ ਵੀ ਡੌਂਕੀ ਲਾਉਣ ਦੇ ਚਾਹਵਾਨ ਆ? ਇਹਨਾਂ ਤਿੰਨਾਂ ਨੌਜਵਾਨਾਂ ਦੀ ਪੀੜ ਤੋਂ, ਦਰਦ ਕਹਾਣੀ ਤੋਂ, ਲੂੰ ਕੰਡਾ ਖੜਾ ਕਰਨ ਵਾਲੀ ਕਹਾਣੀ ਤੋਂ ਕੀ ਪੰਜਾਬੀ ਇਹ ਸਬਕ ਲੈਣਗੇ ਕਿ ਭਾਈ ਇੱਥੇ ਘੱਟ ਰੋਟੀ ਖਾ ਲਾਂਗੇ ਪਰ ਅਸੀਂ ਮਰਨਾ ਨਹੀਂ? ਅਸੀਂ ਅਕਸਰ ਇਹ ਗੱਲ ਕਹਿੰਦੇ ਵੀ ਭਾਈ ਸਾਡੇ ਨਾਲ ਏਜੰਟ ਧੱਕਾ ਕਰ ਗਏ। ਮੈਂ ਵਾਰ-ਵਾਰ ਇਹ ਗੱਲ ਕਹਿਣਾ ਤੇ ਮੇਰੀ ਇਹ ਗੱਲ ਕਈਆਂ ਨੂੰ ਚੰਗੀ ਵੀ ਨਹੀਂ ਲੱਗਦੀ। ਤੁਹਾਡੇ ਕੋਲੋਂ ਤੁਹਾਡਾ ਕੋਈ ਰਿਸ਼ਤੇਦਾਰ ਪੰਜ ਹਜ਼ਾਰ ਰੁਪਇਆ ਮੰਗੇ, ਆਪਾਂ ਛੱਤੀ ਸੌ ਨਖਰਾ ਕਰਦੇ ਹਾਂ ਤੇ ਆਪਾਂ ਨਾ ਕਰਨ ਲੱਗੇ ਸਕਿੰਟ ਲਾਉਣੇ, ਬਾਈ ਜੀ ਬੜਾ ਹੱਥ ਟਾਈਟ ਆ, ਬਾਈ ਜੀ ਐਤਕੀ ਤਾਂ ਆ ਵੀ ਨਹੀਂ ਹੋਇਆ, ਐਤਕੀ ਫਲਾਣੀ ਥਾਂ ਤੋਂ ਵੀ ਨਹੀਂ ਮਿਲੇ, ਫਲਾਣੀ ਥਾਂ ਤੋਂ ਵੀ ਨਹੀਂ ਮਿਲੇ। ਜਦੋਂ ਏਜੰਟ ਨੂੰ ਜਾ ਕੇ ਪੱਚੀ ਲੱਖ ਰੁਪਇਆ ਪਰਦੇ ਨਾਲ ਖੀਸੇ 'ਚ ਪਾਉਣੇ, ਉਦੋਂ ਪੈਸੇ ਕਿੱਥੋਂ ਆ ਜਾਂਦੇ ਆ? ਸਪਸ਼ਟ ਹੋਣਾ ਵੀ ਨਹੀਂ ਆਪਾਂ ਸਿੱਖਿਆ, ਆਪਾਂ ਸਮਰੱਥ ਹੋਣਾ ਵੀ ਨਹੀਂ ਸਿੱਖਿਆ, ਆਪਾਂ ਨੇਕ ਨੀਤੀ ਵਾਲੇ ਹੋਣਾ ਵੀ ਨਹੀਂ ਸਿੱਖਿਆ। ਆਪਾਂ ਇੱਕ ਨੰਬਰ ਦੇ ਵਿੱਚ ਵਿਚਾਰ ਆ ਜਿਹੜੇ ਉਹ ਕਹਿੰਦੇ ਵੀ ਦੇਈਏ, ਇੱਕ ਨੰਬਰ ਦੇ ਵਿੱਚ ਸਾਰਾ ਕੰਮ ਹੋਵੇ, ਪਰ ਅਸੀਂ ਦੋ ਨੰਬਰ ਦੇ ਵਿੱਚ ਜਾਣ ਦੇ ਇੱਛੁਕ ਹੁੰਨੇ ਆ।
ਇਹਨਾਂ ਤਿੰਨਾਂ ਮੁੰਡਿਆਂ ਦੇ ਨਾਲ ਜਿਹੜੀ ਵਾਪਰੀ ਆ, ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਮੁੰਡਿਆਂ ਨਾਲ ਵਾਪਰੀ ਆ, ਜਿਹੜੇ ਅਮਰੀਕਾ ਦੇ ਵਿੱਚੋਂ ਕੁਝ ਮਹੀਨੇ ਪਹਿਲਾਂ ਜਹਾਜ਼ ਭਰ ਭਰ ਕੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਰੇ ਆ। ਆਪਾਂ ਕਦੇ ਉਹਨਾਂ ਤੋਂ ਸਬਕ ਥੋੜ੍ਹੀ ਲਿਆ। ਤੇ ਪੰਜਾਬੀ ਉਹ ਕੌਮ ਆ ਜਿਹੜੇ ਕਿ ਸਬਕ ਲੈ ਨਹੀਂ ਸਕਦੇ। ਇਹਨਾਂ ਤਿੰਨਾਂ ਮੁੰਡਿਆਂ ਦੀ ਕਹਾਣੀ ਤੋਂ ਬਾਅਦ ਮੈਂ ਨਾ ਵੀ ਤਿੰਨ ਹਜ਼ਾਰ ਕੀ ਤੀਹ ਹਜ਼ਾਰ ਕੀ, ਜੇਕਰ ਉਹਨਾਂ ਨੂੰ ਲੱਗੇ ਵੀ ਭਾਈ ਆਹ ਏਜੰਟ ਸਾਨੂੰ ਫਲਾਣੀ ਥਾਂ ਪਹੁੰਚਾ ਦੂਗਾ, ਉਹਨਾਂ ਨੇ ਉੱਡ ਉੱਡ ਕੇ ਜਾਣਾ ਉਹਨਾਂ ਦੇ ਕੋਲ। ਉਹਨਾਂ ਨੇ ਇਹ ਨਹੀਂ ਗੱਲ ਕਹਿਣਾ ਵੀ ਸਾਨੂੰ ਵੀ ਕੋਈ ਪਿਸ਼ਾਬ ਪਿਆ ਸਕਦਾ, ਉਹਨਾਂ ਨੇ ਕਹਿਣਾ ਜੀ ਇਹ ਇਹਨਾਂ ਤਿੰਨਾਂ ਦਾ ਤਜਰਬਾ, ਇਹ ਹੁਸਨਪ੍ਰੀਤ ਦਾ ਤਜਰਬਾ, ਜਸਪਾਲ ਦਾ ਤਜਰਬਾ, ਇਹ ਅੰਮ੍ਰਿਤਪਾਲ ਦਾ ਤਜਰਬਾ ਮੇਰਾ ਥੋੜ੍ਹੀ ਆ। ਜਿਹੜੇ ਇਸ ਵੇਲੇ ਏਜੰਟਾਂ ਦੇ ਅੜਿੱਕੇ ਦੇ ਵਿੱਚ ਆ ਕੇ ਵਾਪਸ ਪਹੁੰਚੇ ਆ, ਜਿਹੜੇ ਵੱਖ-ਵੱਖ ਥਾਵਾਂ ਤੋਂ ਖੱਜਲ ਹੋ ਕੇ ਜਾਂ ਡਿਪੋਰਟ ਹੋ ਕੇ ਪੰਜਾਬ ਦੇ ਵਿੱਚ ਵਾਪਸ ਆਏ ਆ, ਜਿਨ੍ਹਾਂ ਨੇ ਏਜੰਟਾਂ ਦੇ ਕੋਲੇ ਪੈਸੇ ਫਸਾਏ ਆ, ਹੁਣ ਉਹਨਾਂ ਨੇ ਕੇਸ ਕੀਤੇ ਏਜੰਟਾਂ ਦੇ ਉੱਤੇ। ਉਹ ਇੱਕ ਨਵਾਂ ਏਜੰਟ ਵੀ ਲੱਭ ਰਹੇ ਆ। ਉਹਨਾਂ ਦੇ ਵਿੱਚੋਂ ਕਈ ਐਸੇ ਆ ਜਿਹੜੇ ਨਵਾਂ ਏਜੰਟ ਲੱਭਦੇ ਆ। ਮੈਨੂੰ ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਆ, ਇੱਕ ਨੌਜਵਾਨ ਦੇ ਨਾਲ ਮੇਰੀ ਗੱਲ ਹੋਈ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਬਾਈ ਜੀ ਪਿਛਲੀ ਵਾਰ ਤੁਸੀਂ ਸਾਡੀ ਖਬਰ ਨਹੀਂ ਲਾਈ ਗਈ, ਪਰ ਉਹ ਏਜੰਟ ਦੇ ਕਹਿੰਦੇ ਵੀ ਅਸੀਂ ਪਰਚਾ ਕਰਵਾਤਾ। ਤੇ ਮੈਂ ਕਿਹਾ ਚਲੋ ਬਾਈ ਜੀ ਗੱਲ ਇਹ ਆ ਵੀ ਖਬਰਾਂ ਆਉਂਦੀਆਂ ਹੀ ਤੁਹਾਡੇ ਵਰਗਿਆਂ ਦੀਆਂ ਇੰਨੀਆਂ ਵੀ ਲਾਈਏ ਕਿਹਦੀ ਕਿਹਦੀ, ਬਿਆਨ ਕਿਹਦੀ ਕਿਹਦੀ ਕਰਕੇ, ਪੈਰ ਪੁੱਟਾਂ ਤਾਂ ਨਵੀਂ ਖਬਰ ਮਿਲਦੀ ਆ ਵੀ ਇਹਦੇ ਕੋਲੋਂ ਏਜੰਟ ਨੇ ਇੰਨੇ ਲੈ ਲਏ। ਮੈਂ ਕਿਹਾ ਏਜੰਟ ਨੇ ਤੁਹਾਡੀ ਪੁੜਪੜੀ ਤੇ ਪਿਸਤੌਲ ਰੱਖਿਆ ਸੀ, ਤੁਸੀਂ ਆਪ ਜਾਣੇ ਹੋ, ਤੁਸੀਂ ਤਾਂ ਵਿਚਾਲੇ ਬੰਦੇ ਲੱਭਦੇ ਵੀ ਭਾਈ ਏਜੰਟ ਸਾਡੇ ਕੋਲੋਂ ਪੈਸੇ ਲੈ ਲਵੇ, ਬੰਦੇ ਵਿਚਾਲੇ ਪਾਉਣੇ ਆ। ਕਹਿੰਦਾ ਪਰ ਅਸੀਂ ਉਧਰ ਤਾਂ ਕਹਿੰਦੇ ਪਰਚਾ ਦਰਜ ਕਰਵਾਤਾ ਸਾਡਾ, ਕਹਿੰਦੇ ਵੀ ਪੰਦਰਾਂ ਅਠਾਰਾਂ ਲੱਖ ਰੁਪਇਆ ਜਿਹੜਾ ਡੁੱਬਿਆ ਇੱਕ ਦਿਨ ਨਿਕਲ ਆਊਗਾ। ਮੈਂ ਕਿਹਾ ਪਰ ਹੁਣ ਤੁਸੀਂ ਸੁੱਖੀ ਸਾਂਦੀ ਕੰਮ ਕਰਿਓ, ਹੁਣ ਆਪਦੇ ਖੇਤਾਂ 'ਚ ਕੰਮ ਕਰਿਓ, ਆਪਦੀ ਹੱਟੀ ਤੇ ਕੰਮ ਕਰਿਓ, ਆਪਦਾ ਬਾਕੀ ਕੋਈ ਕੰਮ ਕਾਜ ਦੇਖਿਓ। ਕਹਿੰਦਾ ਬਾਈ ਜੀ ਹੁਣ ਇੱਕ ਚੰਗਾ ਜਿਹਾ ਏਜੰਟ ਲੱਭਿਆ, ਇਹ ਬੰਦਾ ਭਰੋਸੇ ਵਾਲਾ। ਮੈਂ ਕਿਹਾ ਇਹਦੇ ਕੋਲੇ ਕਿੰਨੇ ਪੈਸੇ ਦਿੱਤੇ? ਕਹਿੰਦਾ ਪੰਦਰਾਂ ਲੱਖ ਇੱਧਰ ਦੇਤਾ, ਪਹਿਲਾਂ ਵਾਲਾ ਪੰਦਰਾਂ ਲੱਖ ਨਿਕਲਿਆ ਨਹੀਂ, ਉਧਰ ਆਪਣਾ ਜੰਗ ਚੱਲਦੀ ਹੈ, ਲੜਾਈ ਚੱਲਦੀ ਆ, ਉਧਰ ਕਹਿੰਦੇ ਜੀ ਆਪਾਂ ਪੁਲਿਸ ਨਹੀਂ ਕਾਰਵਾਈ ਕਰਦੀ, ਤੇ ਨਵਾਂ ਆਪਾਂ ਏਜੰਟ ਲੱਭ ਲਿਆ। ਜਾਣਾ ਮਾਂ ਦੇ ਪੁੱਤਾਂ ਨੇ ਦੋ ਨੰਬਰ ਦੇ ਵਿੱਚ ਹੀ ਆ, ਇੱਕ ਨੰਬਰ ਦੇ ਵਿੱਚ ਤਾਂ ਕਾਬਲੀਅਤ ਹੈ ਨੀ ਗੀ। ਜਿਹਦੇ ਕੋਲੇ ਇੱਕ ਨੰਬਰ ਦੇ ਵਿੱਚ ਕਾਬਲੀਅਤ ਜਾਣਦੀ ਆ, ਉਹਨੂੰ ਦੋ ਨੰਬਰ ਦੇ ਵਿੱਚ ਜਾਣ ਵਾਸਤੇ ਏਜੰਟ ਲੱਭਣ ਦੀ ਲੋੜ ਨਹੀਂ। ਤੁਸੀਂ ਏਜੰਟ ਲਈ ਇੱਕ ਗਾਹਕ ਹੋ, ਹੋਰ ਕੁਝ ਵੀ ਨਹੀਂ। ਇਸ ਤੋਂ ਇਲਾਵਾ ਤੁਹਾਡੇ ਨਾਲ ਉਹਦਾ ਕੋਈ ਰਿਸ਼ਤਾ ਨਹੀਂ। ਜੇ ਬੰਨੇ ਲੱਗ ਗਏ ਤੁਸੀਂ ਹੀ ਦਸ ਬੰਦੇ ਹੋਰ ਫਸਾ ਦੇਣੇ ਉਹਦੇ ਕੋਲੇ ਵੀ ਇੱਕ ਤਾਏ ਦਾ ਮੁੰਡਾ ਹੈਗਾ, ਇੱਕ ਫਲਾਣਿਆਂ ਦਾ ਮੁੰਡਾ ਹੈਗਾ, ਚਾਚੇ ਦਾ ਮੁੰਡਾ ਹੈਗਾ, ਆ ਤੀਹ ਲੱਖ ਰੁਪਈਆ ਅਬ ਤੈਨੂੰ ਦਵਾ ਦਿੰਨੇ ਆ, ਤੂੰ ਵਿੱਚੋਂ ਪੱਚੀ ਲੈ ਲਈ, ਪੰਜ ਮੇਰਾ ਨਿਕਲ ਆਊਗਾ, ਫਿਰ ਆਪਾਂ ਆਹ ਜੁਗਾੜ ਵੀ ਕਰਦੇ ਆ। ਮਤਲਬ ਇਹ ਆ ਕਿ ਸਾਡੀਆਂ ਨੀਤਾਂ ਨੇਕ ਨਹੀਂ ਹੈਗੀਆਂ। ਜੇ ਅਸੀਂ ਮਿਹਨਤ ਦੇ ਨਾਲ ਇੱਥੇ ਕੰਮ ਕਰੀਏ, ਮੈਂ ਫਿਰ ਇਹ ਗੱਲ ਕਹਿਣਾ, ਹੋ ਸਕਦਾ ਤੁਹਾਡੇ ਕੋਲੇ ਫਾਰਚੂਨਰ ਗੱਡੀਆਂ ਨਾ ਆਉਣ, ਤੁਸੀਂ ਥਾਰਾਂ ਥੂਰਾਂ ਵਾਲੇ ਕਾਰਾਂ ਕੂਰਾਂ ਵਾਲੇ ਮਾਲਕ ਨਾ ਬਣੋ, ਤੁਸੀਂ ਫਾਈਵ ਸਟਾਰ ਹੋਟਲਾਂ 'ਚ ਖਾਣਾ ਨਾ ਖਾ ਸਕੋ, ਪਰ ਪੰਜਾਬ ਦੀ ਜ਼ਰਖੇਜ਼ ਮਿੱਟੀ ਤੁਹਾਨੂੰ ਰੋਟੀ ਜ਼ਰੂਰ ਦਿੰਦੀ ਆ। ਇੱਥੇ ਤਾਂ ਜਿਹੜਾ ਬੰਦਾ ਇੱਕ ਨੰਬਰ ਦਾ ਨਲਾਇਕ ਆ ਉਹਨੂੰ ਵੀ ਰੋਟੀ ਮਿਲੀ ਜਾਂਦੀ ਆ। ਪੰਜਾਬ ਇੰਨਾ ਮਾੜਾ ਨਹੀਂ ਕਿ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਮਿਲਦਾ। ਰੋਟੀ ਖਾਣੋਂ ਮੇਰਾ ਖਿਆਲ ਵੀ ਕੋਈ ਵੀ ਨਹੀਂ ਮਰਦਾ ਪੰਜਾਬ ਦੇ ਵਿੱਚ, ਹੋਰ ਭਾਵੇਂ ਕੋਈ ਸਹੂਲਤ ਹੋਵੇ ਨਾ ਹੋਵੇ, ਪੰਜਾਬ ਦੇ ਵਿੱਚ ਸਭ ਕੁਝ ਹੈਗਾ। ਪੰਜਾਬ ਦੇ ਵਿੱਚ ਹੋ ਸਕਦਾ ਤੁਹਾਡੀਆਂ ਇੱਛਾਵਾਂ, ਤੁਹਾਡੇ ਸੁਪਨੇ ਉਵੇਂ ਨਾ ਪੂਰੇ ਹੋਣ, ਪਰ ਭਾਈ ਜੇਕਰ ਤੁਸੀਂ ਸੁਪਨੇ ਪੂਰੇ ਕਰਨੇ ਇੱਕ ਨੰਬਰ ਦੇ ਵਿੱਚ ਪੂਰੇ ਕਰੋ। ਜੇ ਪਿਸ਼ਾਬ ਪੀਣਾ, ਜੇ ਤੁਸੀਂ ਕੁੱਟ ਖਾਣੀ ਆ, ਜੇ ਆਪਦੇ ਮਣਕੇ ਹਲਵਾਉਣੇ ਆ, ਮੈਨੂੰ ਇਹਨਾਂ ਮੁੰਡਿਆਂ ਦੇ ਉੱਤੇ ਤਰਸ ਆਉਂਦਾ। ਜੇਕਰ ਤੁਸੀਂ ਆਪਦੇ ਪਿੰਡੇ ਦੇ ਉੱਤੇ ਪੀੜਾਂ ਝੱਲਣੀਆਂ ਫਿਰ ਤੁਹਾਡੀ ਮਰਜ਼ੀ ਆ।
ਜਦੋਂ ਤੁਹਾਨੂੰ ਵੀ ਇਸ ਗੱਲ ਦਾ ਪਤਾ ਜੀ ਕਿ ਮੈਂ ਇਸ ਗੱਲ ਦੇ ਲਈ ਸਮਰੱਥ ਨਹੀਂ ਆ, ਮੈਂ ਕੁਆਲੀਫਾਈਡ ਨਹੀਂ ਆ, ਮੇਰੇ ਕੋਲੇ ਸਕਿੱਲ ਨਹੀਂ ਆ, ਤੇ ਬਾਈ ਫਿਰ ਏਜੰਟ ਨੇ ਤਾਂ ਕਦੇ ਇੱਧਰੋਂ ਝੂਠਾ ਕਾਗਜ਼ ਲਾਤਾ, ਕਦੇ ਇੱਧਰੋਂ ਝੂਠਾ ਲਾਤਾ। ਕਈ ਮੁੰਡੇ ਸਾਡੇ ਕੋਲੇ, ਕਈ ਕੁੜੀਆਂ ਦੇ ਵੇਰਵੇ ਐਸੇ ਆਉਂਦੇ ਆ ਜਿਹੜੇ ਕਹਿਣਗੇ ਜੀ ਅਸੀਂ ਏਜੰਟ ਨੂੰ ਉਹਦਾ ਪਾਸਪੋਰਟ ਦਿੱਤਾ ਸੀ, ਬਾਕੀ ਸਾਰਾ ਕੁਝ ਉਹਨੇ ਹੀ ਬਣਾਇਆ ਸੀ। ਤੁਸੀਂ ਕਮਾਉਣੇ ਦਸ ਹਜ਼ਾਰ ਰੁਪਈਆ, ਉਹਨੇ ਦਿਖਾਇਆ ਹੈਗਾ ਜੀ ਇੱਕ ਲੱਖ ਰੁਪਈਆ ਮਹੀਨੇ ਦਾ ਕਮਾਉਣੇ ਹੋ। ਆਪਾਂ ਤਾਂ ਪੈਰ ਪੈਰ ਦੇ ਉੱਤੇ ਝੂਠੇ ਆ। ਉਹਨੇ ਤਾਂ ਆਪਦੇ ਰੁਪਈਏ ਖਰੇ ਕਰਨ ਲਈ ਸਾਰਾ ਕੁਝ ਕੀਤਾ, ਉਹਨੇ ਤੁਹਾਡੇ ਬਾਰੇ ਨਹੀਂ ਸੋਚਿਆ। ਜੇ ਤਾਂ ਕੁਝ ਗਿਆ ਤਾਂ ਪੰਜਾਹ ਹਜ਼ਾਰ ਰੁਪਈਆ ਪਹਿਲਾਂ ਤੁਹਾਡਾ ਗਿਆ, ਕਿਉਂਕਿ ਐਮਬੈਸੀ ਫੀਸ ਤਾਂ ਪੰਦਰਾਂ ਵੀਹ ਹਜ਼ਾਰ ਹੀ ਲੱਗੀ ਆ। ਤੇ ਜੇ ਭਾਈ ਕੁਝ ਬਣ ਗਿਆ ਤੇ ਫਿਰ ਭਾਈ ਉਹਨਾਂ ਦੇ ਕੋਲੇ ਵੀਹ ਲੱਖ ਰੁਪਈਆ ਆ ਗਿਆ। ਤੁਸੀਂ ਭਵਿੱਖ ਦੇ ਵਿੱਚ ਵੀ ਆਪਦੇ ਰਾਹ ਸਾਰੇ ਬੰਦ ਕਰ ਰਹੇ ਆ। ਤੁਹਾਡੇ ਬਾਰੇ ਜਿਹੜਾ ਵੀ ਕੁਝ ਜਿਹੜੀ ਵੀ ਐਮਬੈਸੀ ਦੇ ਵਿੱਚ ਦਰਜ ਹੋ ਗਿਆ, ਉਹ ਉਮਰ ਭਰ ਦੇ ਲਈ ਹੋ ਗਿਆ। ਤੁਹਾਡੇ ਬੱਚੇ ਕਿੰਨੇ ਆ, ਤੁਹਾਡੀ ਉਮਰ ਕਿੰਨੀ ਆ, ਤੁਹਾਡਾ ਕਿੱਤਾ ਕੀ ਆ, ਤੁਹਾਡਾ ਪ੍ਰੋਫੈਸ਼ਨ ਕੀ ਆ, ਤੁਹਾਡਾ ਟੈਕਸ ਕੀ ਆ, ਤੇ ਫਿਰ ਭਾਈ ਆਪਾਂ ਇਸ ਗੱਲ ਨੂੰ ਝੁਠਲਾਵਾਂਗੇ ਕਿਵੇਂ? ਸੋ ਇਹਨਾਂ ਤਿੰਨਾਂ ਮੁੰਡਿਆਂ ਦੀ ਜਿਹੜੇ ਕਿ ਇਸ ਵੇਲੇ ਵਾਪਸ ਆਏ ਆ ਈਰਾਨ ਦੇ ਵਿੱਚੋਂ, ਇਹਨਾਂ ਦੀ ਦਰਦ ਕਹਾਣੀ ਨੂੰ ਸਾਂਝੀ ਕਰਨ ਦਾ ਮਕਸਦ ਇਹ ਆ ਕਿ ਤੁਸੀਂ ਅਕਲ ਤੋਂ ਕੰਮ ਲਵੋ, ਤੁਸੀਂ ਕੋਈ ਏਜੰਟ ਨਾ ਲੱਭੋ, ਤੁਸੀਂ ਦੋ ਨੰਬਰ ਦੇ ਵਿੱਚ ਜਾਣ ਦੀ ਕੋਸ਼ਿਸ਼ ਨਾ ਕਰੋ। ਤੁਹਾਡੇ ਕੋਲੇ ਕਾਬਲੀਅਤ ਹੈ, ਦੁਨੀਆ ਦੇ ਸਾਰੇ ਮੁਲਕਾਂ 'ਚ ਜਾਓ, ਪਰ ਭਾਈ ਜੇਕਰ ਧੱਕੇ ਖਾ ਕੇ ਆਪਦੇ ਤਜਰਬਾ ਕਰਕੇ ਸਿੱਖਣਾ ਤੇ ਫਿਰ ਭਾਈ ਰਾਹ ਤੁਹਾਡੇ ਲਈ ਉਹ ਵੀ ਖੁੱਲੇ ਆ। ਫਿਰ ਬਾਅਦ ਦੇ ਵਿੱਚ ਚੌਂ ਚੌਂ ਨਾ ਕਰਿਆ ਕਰਕੇ ਮਾਰੇ ਗਏ, ਲੁੱਟੇ ਗਏ, ਕੋਈ ਮਦਦ ਨਹੀਂ ਕਰਦਾ। ਤੁਹਾਡੀ ਮਦਦ ਕੋਈ ਕਰੇ ਕਿਉਂ? ਤੁਹਾਡੀ ਮਦਦ ਕਰਨੀ ਵੀ ਨਹੀਂ ਚਾਹੀਦੀ, ਕਿਉਂਕਿ ਤੁਹਾਨੂੰ ਕਿਸੇ ਨੇ ਧੱਕੇ ਨਾਲ ਥੋੜੀ ਭੇਜਿਆ, ਤੁਸੀਂ ਤਾਂ ਕਿਸੇ ਦੇ ਕਹੇ ਦੇ ਉੱਤੇ ਦੋ ਕਿਲੋਮੀਟਰ ਨਹੀਂ ਜਾਂਦੇ। ਫਿਰ ਜਦੋਂ ਤੁਸੀਂ ਇਦਾਂ ਸਮੁੰਦਰ ਪਾਰ ਕਰ ਕਰਕੇ ਜਾਂਦੇ ਆ, ਆਪਦੇ ਆਪਾਂ ਹਿੱਤਾਂ ਤਹਿਤ ਜਾਂਦੇ ਆ, ਸਾਡੇ ਨਾਲ ਧੋਖਾ ਹੁੰਦਾ, ਧੋਖਾ ਕਰਨ ਵਾਲੇ ਦੇ ਕੋਲੇ ਅਸੀਂ ਆਪ ਜਾਂਦੇ ਆ। ਜ਼ੁਬਾਨ ਦਾ ਕਿਤੇ ਕੋਈ ਮੁੱਲ ਨਹੀਂ ਰਹਿ ਗਿਆ। ਪੰਜਾਬ ਦੀ ਜਵਾਨੀ ਨੂੰ ਪੰਜਾਬ ਦੇ ਵਿੱਚ ਰਹਿਣ ਦੀ ਆਦਤ ਪਾਉਣੀ ਪਊਗੀ ਤੇ ਜਾਂ ਭਾਈ ਫਿਰ ਪੜ੍ਹ ਕੇ ਤੇ ਕਾਬਲ ਬਣਨ ਦੀ ਆਦਤ ਪਾਉਣੀ ਪਊਗੀ। ਦੋ ਨੰਬਰ ਦੇ ਵਿੱਚ ਜਾਣ ਦੀ ਇੱਛਾ ਪਾਲੋਗੇ ਤੇ ਹਰ ਵਾਰ ਇੱਕ ਨੰਬਰ ਦੇ ਵਿੱਚ ਤੁਸੀਂ ਐ ਟਿਕਾਣੇ ਦੇ ਉੱਤੇ ਪਹੁੰਚੋ, ਇਹ ਗੱਲ ਜ਼ਰੂਰੀ ਨਹੀਂ। ਇਹਨਾਂ ਉਦਾਹਰਨਾਂ ਤੋਂ ਸਿੱਖੋ, ਲੁੱਟੇ ਨਾ ਜਾਓ, ਪੱਟੇ ਨਾ ਜਾਓ, ਏਜੰਟਾਂ ਦੇ ਅੜਿੱਕੇ ਨਾ ਚੜੋ, ਬਾਅਦ ਦੇ ਵਿੱਚ ਆਪਾਂ ਮਰੂ ਮਰੂ ਨਾ ਕਰੀਏ, ਬਾਅਦ ਚ ਖੱਜਲ ਨਾ ਹੋਈਏ, ਬਾਅਦ ਚ ਜ਼ਲਾਲਤ ਨਾ ਸਹੀਏ। ਇਹ ਸਮੇਂ ਦੀ ਲੋੜ ਹੈ ਜੀ।